ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਸੱਤ। ਜਦ ਗੁਰੂ ਸਾਹਿਬਾਨ ਅਤੇ ਸਾਰੇ ਸਿੱਖ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ ਤਾਂ ਉਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸਰੰਦੇ ਨਾਲ ਆਸਾ ਦੀ ਵਾਰ ਦਾ ਕੀਰਤਨ ਕਰਦੇ ਹਨ। ਸਰਸਾ ਨਦੀ ਦਾ ਪਾਣੀ ਪਹਾੜਾਂ 'ਚ ਮੀਂਹ ਕਾਰਨ ਬਹੁਤ ਤੇਜ਼ ਹੁੰਦਾ ਹੈ। ਸਾਰਾ ਖਜ਼ਾਨਾ ਜਲ ਦੀ ਭੇਟਾ ਹੋ ਜਾਂਦਾ ਹੈ। ਤਦ ਹੀ ਮੁਗਲ ਫੌਜ ਗੁਰੂ ਸਾਹਿਬਾਨ ਅਤੇ ਸਿੱਖਾਂ ਉੱਪਰ ਹਮਲਾ ਕਰ ਦਿੰਦੀ ਹੈ। ਸੱਚਮੁੱਚ ਉਹ ਵੇਲਾ ਕਿੰਨਾ ਔਖਾ ਹੋਵੇਗਾ ਜਿੱਥੇ ਕਈ ਸਿੱਖ ਪਰਿਵਾਰ, ਮਾਤਾਵਾਂ, ਸਾਹਿਬਜ਼ਾਦਿਆਂ ਅਤੇ ਗੁਰੂ ਸਾਹਿਬ ਨੂੰ ਆਪਣਾ ਘਰ ਛੱਡਣਾ ਪਿਆ, ਜਿੱਥੇ ਸਾਹਿਬਜ਼ਾਦਿਆਂ ਨੇ ਸਾਰਾ ਬਚਪਨ ਦੇਖਿਆ, ਜਿੱਥੇ ਹਮੇਸ਼ਾ ਹੀ ਰੂਹਾਨੀ ਵਾਤਾਵਰਨ ਰਿਹਾ। ਸਰਸਾ ਨਦੀ ਤੇ ਗੁਰੂ ਸਾਹਿਬਾਨ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ, ਇੱਕ ਪਾਸੇ ਮਾਤਾ ਗੁਜਰੀ ਜੀ ਅਤੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਨਾਲ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਅਤੇ ਨਾਲ ਪੰਜ ਪਿਆਰੇ ਸਨ। ਇਸ ਔਖੇ ਸਮੇਂ ਗੁਰੂ ਕੇ ਲਾਲ ਨਾ ਡੋਲੇ ਨਾ ਈਨ ਮੰਨੀ, ਬਸ ਅੱਗੇ ਵੱਧਦੇ ਜਾ ਰਹੇ ਨੇ। ਸਰਸਾ ਨਦੀ ਪਾਰ ਕਰਕੇ ਗੁਰੂ ਸਾਹਿਬ ਅਤੇ ਬਾਕੀ ਸਿੰਘ ਕੋਟਲੇ ਨਿਹੰਗ ਪਹੁੰਚਦੇ ਹਨ। ਇੱਥੇ ਨਿਹੰਗ ਖਾਂ ਦੀ ਹਵੇਲੀ ਹੈ। ਨਿਹੰਗ ਖਾਂ ਗੁਰੂ ਸਾਹਿਬ ਅਤੇ ਬਾਕੀ ਸਿੰਘਾਂ ਨੂੰ ਆਪਣੀ ਹਵੇਲੀ ਲੈ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਸੇਵਾ ਕਰਨ ਦਾ ਮੌਕਾ ਦਿਓ ਅਤੇ ਅੱਜ ਦੀ ਰਾਤ ਇੱਥੇ ਰਹੋ। ਗੁਰੂ ਸਾਹਿਬ ਕਹਿੰਦੇ ਹਨ ਕਿ ਅਸੀਂ ਅੱਗੇ ਜਾਣਾ ਹੈ ਅਤੇ ਕਹਿੰਦੇ ਹਨ ਕਿ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਹਨ ਅਤੇ ਜਦੋਂ ਤੱਕ ਉਹਨਾਂ ਦੇ ਸਵਾਸ ਹਨ ਉਦੋਂ ਤੱਕ ਨਿਹੰਗ ਖਾਂ ਉਹਨਾਂ ਦੀ ਸੇਵਾ ਕਰਨ। ਗੁਰੂ ਸਾਹਿਬ ਭਾਈ ਸਾਹਿਬ ਨੂੰ ਅਸੀਸ ਦਿੰਦੇ ਹਨ ਅਤੇ ਅੱਗੇ ਚਲੇ ਜਾਂਦੇ ਹਨ। ਸ਼ਾਮ ਵੇਲੇ ਜ਼ਾਫਰ ਅਲੀ ਨੂੰ ਕੋਈ ਦੱਸਦਾ ਹੈ ਕਿ ਗੁਰੂ ਸਾਹਿਬ ਕੋਟਲੇ ਨਿਹੰਗ ਖਾਂ ਦੀ ਹਵੇਲੀ ਵਿੱਚ ਨੇ, ਤਾਂ ਫੌਜ ਨਿਹੰਗ ਖਾਂ ਦੀ ਹਵੇਲੀ ਨੂੰ ਘੇਰਾ ਪਾ ਲੈਂਦੀ ਹੈ। ਨਿਹੰਗ ਖਾਂ ਫੌਜ ਨੂੰ ਪੁੱਛਦਾ ਹੈ ਕਿ ਹਵੇਲੀ ਨੂੰ ਘੇਰਾ ਕਿਉਂ ਪਾਇਆ ਹੈ, ਤਾਂ ਤੁਰਕ ਫੌਜ ਜਵਾਬ ਦਿੰਦੀ ਹੈ ਕਿ ਇੱਥੇ ਗੁਰੂ ਸਾਹਿਬ ਨੇ। ਉਹ ਸਾਰੀ ਹਵੇਲੀ ਦੀ ਤਲਾਸ਼ੀ ਲੈਂਦੇ ਹਨ, ਪਰ ਉਹਨਾਂ ਨੂੰ ਕੁਝ ਨਹੀਂ ਮਿਲਦਾ। ਉਹ ਇੱਕ ਕਮਰੇ ਵੱਲ ਇਸ਼ਾਰਾ ਕਰਕੇ ਕਹਿੰਦੇ ਹਨ ਕਿ ਇਸ ਕਮਰੇ ਵਿੱਚ ਕੌਣ ਹੈ? ਤਾਂ ਨਿਹੰਗ ਖਾਂ ਕਹਿੰਦਾ ਹੈ, ਇੱਥੇ ਮੇਰੇ ਧੀ ਅਤੇ ਜਵਾਈ ਨੇ। ਇਹ ਗੱਲ ਮੁਮਤਾਜ਼, ਜੋ ਨਿਹੰਗ ਖਾਂ ਦੀ ਧੀ ਹੈ, ਸੁਣ ਲੈਂਦੀ ਹੈ ਅਤੇ ਉਸ ਦਾ ਸੁਭਾਅ ਬਦਲ ਜਾਂਦਾ ਹੈ। ਉਹ ਰੋਜ਼ ਉੱਥੇ ਹੀ ਬੈਠ ਕੇ ਪਾਠ ਕਰਦੀ ਹੈ ਜਿੱਥੇ ਗੁਰੂ ਸਾਹਿਬ ਬਿਰਾਜੇ ਸਨ। ਇਹ ਸੁਣਨ ਤੋਂ ਬਾਅਦ ਮੁਗਲ ਫੌਜ ਵਾਪਸ ਚਲੀ ਜਾਂਦੀ ਹੈ।
ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਸਨ ਅਤੇ ਨੌ ਪੋਹ ਨੂੰ ਅਕਾਲ ਚਲਾਣਾ ਕਰ ਜਾਂਦੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਸੱਤ ਪੋਹ ਦੀ ਰਾਤ ਗੜ੍ਹੀ ਵਿੱਚ ਪਹੁੰਚਦੇ ਹਨ ਅਤੇ ਰਾਤ ਉੱਥੇ ਹੀ ਬਤੀਤ ਕਰਦੇ ਹਨ। ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਤੋਂ ਵਿਛੜ ਕੇ ਜਿੱਥੇ ਪਾਣੀ ਦਾ ਵਹਾਅ ਜਾ ਰਿਹਾ ਹੈ, ਨਾਲ ਨਾਲ ਹੋ ਕੇ ਤੁਰਦੇ ਗਏ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਝਾੜੀਆਂ ਦੇ ਕੋਲ ਬੈਠ ਜਾਂਦੇ ਹਨ। ਉਹਨਾਂ ਨਾਲ ਕੋਈ ਸੇਵਾਦਾਰ ਵੀ ਨਹੀਂ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਪੁੱਛਦੇ ਨੇ ਕਿ ਬਾਕੀ ਸਿੰਘ ਕਿੱਥੇ ਗਏ, ਉਹ ਗੁਰੂ ਸਾਹਿਬ ਅਤੇ ਪਰਿਵਾਰ ਤੋਂ ਵਿਛੜ ਕੇ ਕਿੱਥੇ ਜਾ ਰਹੇ ਨੇ? ਤਾਂ ਮਾਤਾ ਗੁਜਰੀ ਜੀ ਕਹਿੰਦੇ ਨੇ ਕਿ ਉਹ ਜਲਦ ਹੀ ਮਿਲਣਗੇ ਅਤੇ ਘਰ ਪਹੁੰਚਣਗੇ। ਤਦ ਛੋਟੇ ਸਾਹਿਬਜ਼ਾਦੇ ਆਪਸ ਵਿੱਚ ਗੱਲਾਂ ਕਰਦੇ ਨੇ, ਜਦ ਸਾਰੇ ਮਿਲਣਗੇ ਤਾਂ ਉਹ ਰੁੱਸ ਜਾਣਗੇ ਅਤੇ ਬਹੁਤ ਇਕਰਾਰ ਕਰਨ ਤੋਂ ਬਾਅਦ ਜਦ ਸਾਰੇ ਮਿਲ ਕੇ ਮਨਾਉਣਗੇ ਤਦ ਹੀ ਮੰਨਣਗੇ। ਇਸ ਤੋਂ ਬਾਅਦ ਮਾਤਾ ਗੁਜਰੀ ਜੀ ਨੂੰ ਪਿੰਡ ਢੇਰਾਂ ਇੱਕ ਝੌਂਪੜੀ ਦਿਸਦੀ ਹੈ। ਉਹ ਝੌਂਪੜੀ ਕੁੰਮੇ ਮਾਸ਼ਕੀ ਦੀ ਹੁੰਦੀ ਹੈ, ਜਿਸ ਨੂੰ ਜ਼ਬਰ ਜ਼ੁਲਮ ਦੇ ਨਾਲ ਮੁਸਲਮਾਨ ਬਣਾ ਦਿੱਤਾ ਜਾਂਦਾ ਹੈ। ਮਾਤਾ ਗੁਜਰੀ ਜੀ ਉਸ ਝੌਂਪੜੀ ਵਿੱਚ ਪਹੁੰਚਦੇ ਨੇ। ਕੁੰਮਾ ਮਾਸ਼ਕੀ ਉਹਨਾਂ ਲਈ ਭੋਜਨ ਤਿਆਰ ਕਰਵਾਉਣ ਲਈ ਇੱਕ ਮਾਈ ਕੋਲ ਜਾਂਦਾ ਹੈ। ਮਾਈ ਕੋਲੋਂ ਉਹ ਭੋਜਨ ਅਤੇ ਗਰਮ ਵਸਤਰ ਲੈ ਕੇ ਮਾਤਾ ਗੁਜਰੀ ਨੂੰ ਦਿੰਦਾ ਹੈ। ਮਾਤਾ ਗੁਜਰੀ ਬਿਰਧ ਅਵਸਥਾ ਵਿੱਚ ਨੇ। ਸਫ਼ਰ ਦੇ ਥੱਕੇ ਛੋਟੇ ਵੀਰ ਦਾਦੀ ਨਾਲ ਲੱਗ ਕੇ ਸੌਂ ਜਾਂਦੇ ਨੇ। ਸੱਤ ਪੋਹ ਦੀ ਰਾਤ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਬਿਤਾਉਂਦੇ ਹਨ ਅਤੇ ਗੁਰੂ ਸਾਹਿਬ ਸੱਤ ਪੋਹ ਦੀ ਰਾਤ ਸਿੰਘਾਂ ਨਾਲ ਗੜ੍ਹੀ ਵਿੱਚ ਬਿਤਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।